ਕਹਿੰਦੇ ਸੀ ਕਬਾੜ ਚੱਲਣਾ ਨਹੀਂ।
ਹਾਂ, ਹੁਣ ਦੱਸੋ।
ਹੁਣ ਮਾੜਾ ਜਿਹਾ ਉਹਨਾਂ ਬਾਰੇ ਦੱਸ, ਇਹ ਉਹਨਾਂ ਦਾ ਬਣਿਆ ਕੀ ਹੋਊ?
ਯਾਰ, ਜਦੋਂ ਆਪਣੀ ਨੀਤ ਸਿੱਧੀ ਆ ਤੇ ਰੱਬ ਬਈ ਦੇਖੇ ਨਾ, ਉਦੋਂ ਫਿਰ ਕੁਝ ਵੀ ਚੱਲ ਸਕਦਾ।
ਹਾਂ,
ਮਿੱਟੀ ਨੂੰ ਸੋਨਾ ਬਣਾ ਦਾ ਕਿ ਨਹੀਂ?
ਲੋਕ ਕਹਿੰਦੇ ਸੀ ਵੀ ਕਬਾੜ ਚੋਂ ਲਿਆ ਕੇ ਕਬਾੜ ਚੱਲਣਾ ਨਹੀਂ, ਤੇ ਉਹ ਬੰਦਿਆਂ ਨੇ ਵੀ ਮੈਨੂੰ ਲੱਗਦਾ ਟਰਾਫੀ ਚੱਕੀ ਨਹੀਂ ਹੋਣੀ ਕਿਤੋਂ ਹਲੇ ਤੱਕ। ਤੇ ਇੱਧਰਲੇ
ਉਹ ਬੰਦਿਆਂ ਨੇ ਵੀ ਸਟੋਰੀਆਂ ਪਾਈਆਂ ਹੁਣ, ਕਹਿੰਦੇ ਬਾਈ ਵਧਾਈਆਂ ਤੈਨੂੰ।
ਹੈਂ, ਅੱਛਾ, ਇਹ ਫਿਰ ਐ ਹੋ ਗਿਆ ਕਿਤੇ ਵਹਿੰਦੀ ਗੰਗਾ ਚ ਹੱਥ ਜਾਂਦੇ ਜਾਂਦੇ ਧੋਈ ਲੈਂਦੇ ਆ ਓਏ, ਕਹੀ ਦਈਏ।
ਹਾਂ, ਉਦਣ ਕਹਿੰਦੇ ਉਦਣ ਕਈ ਚੀਕਾਂ ਮਾਰਦੇ ਸੀ ਜਿੱਦਣ ਇਹ ਖੜਿਆ ਸੀ, ਤੇ ਅੱਜ ਚੀਕਾਂ ਕਢਾ ਦਿੱਤੀਆਂ ਇਹਨੇ ਫਿਰ ਉਹਨਾਂ ਦੀਆਂ, ਤੇ ਹੁਣ ਮਾਰੋ ਚੀਕਾਂ।
ਅੱਛਾ, ਹੁਣ ਹੁਣ ਵਧਾਈਆਂ ਦਿੰਦੇ ਆ। ਕਿੰਨਾ ਟਾਈਮ ਲੱਗ ਗਿਆ ਫਿਰ ਲੱਕੀ ਇੱਥੋਂ ਤੱਕ ਪਹੁੰਚਣ ਵਾਸਤੇ ਆਜ ਦੇ ਖਾਤਰ?
ਤਿੰਨ ਸਾਲ ਲੱਗ ਗਏ ਵੇਖ ਲਾ।
ਤਿੰਨ ਸਾਲ ਲੱਗ ਗਏ, ਤਿੰਨ ਸਾਲ ਹੋ ਗਏ ਉਹਦੇ ਨੂੰ ਚਾਬੀਆਂ ਪਾਨਿਆਂ ਦੇ ਖੜੇ।
ਮੈਂ ਕਈਆਂ ਦੇ ਮੂੰਹੋਂ ਸੁਣਿਆ ਸੀ ਬਾਈ, ਪੰਦਰਾਂ ਪੰਦਰਾਂ ਸਾਲ ਅਸੀਂ ਟਰਾਫੀ ਦਾ ਮੂੰਹ ਨਹੀਂ ਦੇਖਿਆ ਕਈਆਂ ਬੰਦਿਆਂ ਤੋਂ। ਮੈਂ ਵੀ ਕਹਿੰਦਾ ਬਾਈ ਤਿੰਨ ਸਾਲ ਅਸੀਂ ਵੀ ਨਹੀਂ ਅਸੀਂ ਵੀ ਨਹੀਂ ਦੇਖਿਆ ਸੀ।
ਕਰਤਾ ਕਲੱਚ, ਕਰਤਾ ਕਲੱਚ।
ਹੋਰ
ਤੇ ਯਾਰ ਹੋਰ ਗੱਲਾਂ ਹੀ ਗੱਲਾਂ ਲੱਕੀ, ਇਹਦਾ ਜਿਵੇਂ ਕਰੀ ਇੱਥੇ ਵੱਧ ਸੋਹਣੀ ਲੱਗਦੀ ਆ।
ਨਹੀਂ, ਇੱਥੇ ਰੱਖਦੇ।
ਤੇ ਹੈ ਓਏ ਇਹਨੂੰ।